ਸੋ ਡਾਕਖਾਨਾ ਚੌਂਕ ਵਿੱਚ ਜਿਸ ਚੀਜ਼ ਦਾ ਇੰਤਜ਼ਾਰ ਸੀ ਜੀ ਬਾਬਾ ਲਾਲ ਜੀ ਦੀ, ਇਸ ਦੇਖੋ ਲੰਗਰ ਦੇ ਵਿੱਚ ਜਿਹੜਾ ਵਾ ਸਭ ਤੋਂ ਜਿਹੜੀ ਮੇਨ ਚੀਜ਼ ਆ ਵੀ ਮੁੰਦਰੀ ਨਿਕਲਣੀ ਜਿਹੜੀ। ਸੋ ਅੱਜ ਇੱਕ ਜ਼ਰੂਰਤਮੰਦ ਪਰਿਵਾਰ ਦੀ ਮੁੰਦਰੀ ਨਿਕਲੀ ਆ ਜੀ, ਵੱਡੀ ਗੱਲ ਜਿਹੜੀ ਆ। ਔਰ ਇਹਨਾਂ ਦਾ ਪਰਿਵਾਰ ਦੇਖੋ ਤੁਸੀਂ ਵੀ ਇਹ ਬਹੁਤ ਹੀ ਜ਼ਿਆਦਾ ਲੋੜਵੰਦ ਪਰਿਵਾਰ ਆ, ਦਿਹਾੜੀਦਾਰ ਜਿਹੜਾ ਪਰਿਵਾਰ ਆ, ਔਰ ਇਹਨਾਂ ਦੀ ਮੁੰਦਰੀ ਨਿਕਲੀ ਆ। ਇਹ ਬੜਾ ਵੱਡਾ ਜਿਹੜਾ ਉਪਰਾਲਾ ਮਹਾਰਾਜ ਨੇ ਕੀਤਾ ਵਾ ਜੀ। ਮਹਾਰਾਜ ਨੇ ਇਹਨਾਂ ਤੇ ਆਸ਼ੀਰਵਾਦ ਆਪਣਾ ਜਿਹੜਾ ਵਾ ਬਰਕਰਾਰ ਰੱਖਿਆ ਵਾ। ਸੋ ਗੱਲਬਾਤ ਵੀ ਕਰ ਲੈਣੇ ਆ। ਤੇ ਮੁੰਦਰੀ ਨਿਕਲੀ, ਕਿੰਨੀ ਖੁਸ਼ੀ ਹੋ ਰਹੀ ਮਨ ਨੂੰ ਜੀ?
हाँ जी, बहुत खुशी हो रही है।
ਪਹਿਲੀ ਵਾਰ ਆਏ ਹੋ ਜਾਂ?
हाँ जी, पहली बारी।
ਪਹਿਲੀ ਵਾਰ ਆਏ ਹੋ?
हाँ जी।
ਕਿਉਂ ਮਾਤਾ ਜੀ, ਕਿੱਦਾਂ ਦਾ ਲੱਗ ਰਿਹਾ ਵਾ?
ਬਹੁਤ ਵਧੀਆ ਜੀ।
ਕੀ ਕੰਮ ਕੀ ਕਰਦੇ ਹੋ ਤੁਸੀਂ?
ਅਸੀਂ ਤੇ ਚਲੋ ਕਰਨੇ ਆ, ਮੈਂ ਲੋਕਾਂ ਦੇ ਘਰ ਵੀ ਚੱਲ ਜਾਂਦੇ ਹਾਂ ਕੰਮ ਕੁਮ ਕਰਨ ਇੱਦਾਂ।
ਲੋਕਾਂ ਦੇ ਘਰਾਂ ਦਾ।
ਹਾਂਜੀ, ਤੇ ਮੁੰਡਾ ਇੱਕ ਛੋਟਾ ਆ, ਉਹਨੂੰ ਪਿਓ ਦੀ ਨੌਕਰੀ, ਪਹਿਲਾਂ ਮੇਰਾ ਆਦਮੀ ਜਿਹੜਾ ਨੌਕਰੀ ਕਰਦਾ ਸੀ ਤੇ ਉਹ ਹੁਣ ਉਹਦੇ ਡੈੱਥ ਹੋ ਗਈ ਦੀ ਹੈ।
ਹੂੰ ਇਹ ਤੁਹਾਡੀ ਨੂੰਹ ਜੀ?
ਨਹੀਂ, ਮੇਰੀ ਕੁੜੀ ਹੈ।
ਤੁਹਾਡੀ ਬੇਟੀ ਹੈ?
ਹਾਂਜੀ।
ਠੀਕ। ਤੇ ਬੇਟਾ ਜਿਹੜਾ ਉਹ ਵੀ ਦਿਹਾੜੀ ਕਰਦਾ?
ਬੇਟਾ ਹੈ ਜਿਹੜਾ ਉਹ ਨਿੱਕਾ, ਉਹਨੂੰ ਮਿਲੀ ਹੈ ਪਿਓ ਦੀ ਨੌਕਰੀ।
ਹੂੰ।
ਉਹ ਸ਼ਰਾਬਾਂ ਹੀ ਪੀ ਕੇ ਤੇ ਖਾਰਦਾ।
ਤੁਸੀਂ ਰਹਿੰਦੇ ਕਿੱਥੇ ਹੋ?
ਲਿੱਤਰਾਂ 'ਚ।
ਲਿੱਤਰਾ ਹੀ ਰਹਿੰਦੇ?
ਹਾਂਜੀ, ਪੁਰਾਣੇ ਲਿੱਤਰ।
ਅੱਜ ਖੁਸ਼ ਆ ਮਨ ਤੁਹਾਡਾ ਵੀ ਬਾਬਾ ਲਾਲ ਜੀ ਨੇ ਤੁਹਾਡੇ ਤੇ ਕਿਰਪਾ ਕੀਤੀ ਹੈ?
ਹਾਂਜੀ, ਮੈਂ ਬਹੁਤ ਖੁਸ਼ ਹਾਂ ਵੀ ਬਾਬੇ ਲਾਲ ਜੀ ਨੇ ਕੀਤਾ।
ਵਾਹ ਜੀ। ਕਿਉਂ ਭੈਣ ਜੀ, ਖੁਸ਼ ਹੋ?
हाँ जी, खुश।
ਮੈਨੂੰ ਭਾਜੀ ਬੜਾ ਵੱਡਾ ਅੱਜ ਜਿਹੜਾ ਉਪਰਾਲਾ ਹੋਇਆ ਵੀ ਜ਼ਰੂਰਤਮੰਦ ਪਰਿਵਾਰ ਦੀ ਨਿਕਲੀ ਮੁੰਦਰੀ ਭਾਜੀ।
ਇਹ ਬਾਬਾ ਜੀ ਦੀ ਕਿਰਪਾ ਹੈਗੀ ਆ ਕਿ ਇਹਨਾਂ ਦੀ ਜਿੱਥੇ ਵੀ ਉਹਨਾਂ ਦੀ ਕਿਰਪਾ ਵਾ ਕਿ ਜਿਹੜੇ ਪਰਿਵਾਰ ਦੇ ਉੱਪਰ ਜਾਂ ਜਿਸ ਸੰਗਤ ਦੇ ਉੱਪਰ ਹੱਥ ਰੱਖਦੇ ਆ ਤੇ ਉਹਨਾਂ ਨੂੰ ਇਹ ਮਿਲਦੀ ਹੈ ਮੁੰਦਰੀ।
ਜੀ।
ਇਹ ਭੈਣ ਦੇ ਉੱਪਰ ਬਾਬਾ ਜੀ ਦੇ ਅੱਜ ਆਪਣੇ ਉਹਨਾਂ ਦੇ ਜਨਮ ਦਿਹਾੜੇ ਦੇ ਉੱਪਰ ਆਸ਼ੀਰਵਾਦ ਹੈਗਾ ਤੇ ਭੈਣ ਦਾ ਪਤਾ ਲੱਗਾ ਕਿ ਇਹਨਾਂ ਦੇ ਹਾਲੇ ਕੋਈ ਔਲਾਦ ਨਹੀਂ ਹੈ, ਸੱਤ ਅੱਠ ਸਾਲ ਹੋ ਗਏ ਵਿਆਹ ਹੋਇਆ ਨੂੰ। ਤੇ ਅਸੀਂ ਇਹੋ ਹੀ ਕਹਿੰਦੇ ਹਾਂ ਕਿ ਇਹ ਜਿਹੜਾ ਬਾਬਾ ਜੀ ਦੇ ਜਨਮ ਦਿਹਾੜੇ ਦੇ ਉੱਪਰ ਇਹਨਾਂ ਨੂੰ ਮੁੰਦਰੀ ਦਾ ਆਸ਼ੀਰਵਾਦ ਮਿਲਿਆ, ਇਸ ਤਰ੍ਹਾਂ ਹੀ ਇਹਨਾਂ ਦੀ ਗੋਦ ਭਰਾਈ ਵੀ ਹੋਵੇ ਤਾਂ ਕਿ ਅਗਲੇ ਸਾਲ ਦੇ ਉੱਪਰ ਇਹ ਇੱਦਾਂ ਹੀ ਬਾਬਾ ਜੀ ਦੇ ਦਰਸ਼ਨ ਕਰਨ ਆਉਣ।
ਵਾਹ ਜੀ। ਮਤਲਬ ਵੀ ਇਹ ਆਉਂਦੇ ਸਾਲ ਜਿਹੜਾ ਵੀ ਇਹ ਵੀ ਖੁਸ਼ੀ ਤੁਹਾਨੂੰ ਮਿਲਿਆ ਨਾ?
ਅਸੀਂ ਅਸੀਂ ਕਹਿੰਦੇ ਹਾਂ ਕਿ ਇਹ ਬਾਬਾ ਜੀ ਇਹਨਾਂ ਤੇ ਅਗਲੇ ਸਾਲ ਇਹੋ ਹੀ ਕਿਰਪਾ ਕਰਨ, ਖੁਸ਼ੀ ਨਾਲ ਆਵੇ, ਆਪਣੀ ਸੰਤਾਨ ਲੈ ਕੇ ਨਾਲ ਆਵੇ।
ਬਿਲਕੁਲ ਜੀ, ਬਿਲਕੁਲ।
ਸਾਨੂੰ ਦੱਸ ਕੇ ਜਾਣ ਕਿ ਸਾਨੂੰ ਦੱਸ ਕੇ ਜਾਣ ਕਿ ਔਲਾਦ ਹੈਗੀ, ਸਾਨੂੰ ਦੱਸ ਕੇ ਜਾਣ ਕਿ ਵਧੀਆ ਹੋਇਆ।
ਸੋ ਹਾਂਜੀ, ਬਿਲਕੁਲ ਬਿਲਕੁਲ। ਕੀ ਕਹੋਗੇ ਭਾਜੀ ਦੋ ਸ਼ਬਦ ਜੀ ਅੱਜ ਦੇ?
ਮੈਂ ਕਿਹਾ ਜੀ, ਬਹੁਤ ਜ਼ਿਆਦਾ ਮਤਲਬ ਕਿ ਖੁਸ਼ੀ ਹੋਈ ਹੈ ਕਿ ਸਾਡੀ ਭੈਣ ਦੀ ਮੁੰਦਰੀ ਨਿਕਲੀ ਹੈ ਔਰ ਇਹਨਾਂ ਨੂੰ ਆਸ਼ੀਰਵਾਦ ਮਿਲਿਆ ਸਾਡੇ ਗੁਰੂ ਜੀ ਦਾ, ਅਤੇ ਇਹਨਾਂ ਨੂੰ ਇਸ ਤਰ੍ਹਾਂ ਹੀ ਆਸ਼ੀਰਵਾਦ ਗੁਰੂ ਜੀ ਦਾ ਇਹਨਾਂ 'ਤੇ, ਇਹਨਾਂ ਦੇ ਸਿਰ 'ਤੇ ਰਵੇ, ਸਾਡੀ ਇਹੋ ਹੀ ਕਾਮਨਾ ਹੈ।
ਬਿਲਕੁਲ ਜੀ। ਪਹਿਲੀ ਵਾਰੀ ਤੁਸੀਂ ਆਏ ਨਾ ਇਸ ਲੰਗਰ 'ਚ?
ਹਾਂਜੀ।
हाँ जी।
ਪਹਿਲੀ ਟਾਈਮ ਆਏ? ਔਰ ਪਹਿਲੀ ਵਾਰੀ ਮੁੰਦਰੀ ਨਿਕਲ ਗਈ ਤੁਹਾਡੀ?
ਹਾਂਜੀ, ਪਹਿਲੀ ਵਾਰ। हाँ जी।
ਖੁਸ਼ ਹੋਣਾ?
हाँ जी, ਖੁਸ਼।
ਇਹ ਮੁੰਦਰੀ ਨਿਕਲੀ ਕਿੱਦਾਂ ਭਲਾ, ਕਿੰਨੇ ਕੱਢੀ ਹੈ?
ਬਾਬਾ ਜੀ ਨੇ।
ਬਾਬਾ ਜੀ। ਬਾਬਾ ਜੀ ਕੌਣ ਨੇ, ਕੀ ਨਾਮ ਉਹਨਾਂ ਦਾ?
ਹਾਂਜੀ। ਬਾਬਾ ਲਾਲ ਜੀ।
ਬਾਬਾ ਲਾਲ ਜੀ।
ਹੈ ਵੀ ਇੱਦਾਂ ਹੀ ਭੋਲੀ ਭਾਲੀ ਆ।
ਹਾਂ, ਨਹੀਂ, ਬਾਬਾ ਲਾਲ ਜੀ ਉਹ ਸਭ ਕੁਝ ਜਾਣਦੇ ਆ ਜੀ, ਉਹ ਉਹਨਾਂ ਨੂੰ ਝੋਲੀ ਭਰ ਲੈਣੀ ਬਾਬਾ ਲਾਲ ਜੀ ਨੇ ਦੇਖਿਆ ਤੁਸੀਂ।
ਜੈਕਾਰਾ ਬਾਬਾ ਲਾਲ ਜੀ ਦਾ।
ਸੱਚੇ ਦਰਬਾਰ ਕੀ ਜੈ। ਸੋ ਇਹ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਦੀ ਕਿਰਪਾ ਵਾ ਜੀ ਕਿ ਅੱਜ ਜ਼ਰੂਰਤਮੰਦ ਪਰਿਵਾਰ ਦੀ ਝੋਲੀ ਭਰੋਈ ਆ, ਉਹਨਾਂ ਤੇ ਕਿਰਪਾ ਜਿਹੜੀ ਬਣੀ ਆ ਜੀ। ਸੋ ਐਦਾਂ ਹੀ ਬਾਬਾ ਲਾਲ ਜੀ ਦੇ ਪ੍ਰਤੀ ਆਪਣੀ ਆਸਥਾ ਬਰਕਰਾਰ ਰੱਖਿਓ, ਤੁਹਾਨੂੰ ਵੀ ਬਾਬਾ ਲਾਲ ਜੀ ਤੁਹਾਡੀਆਂ ਵੀ ਝੋਲੀਆਂ ਭਰਨਗੇ ਜੀ। ਜੈ ਸ਼੍ਰੀ ਬਾਬਾ ਲਾਲ ਜੀ।